ਚਿੱਟਾ ਵਿਕਣਾ ਬੰਦ ਕਰੋ, ਚਿੱਟਾ ਵਿਕਣਾ ਬੰਦ ਕਰੋ, ਚਿੱਟਾ ਵਿਕਣਾ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਕਿ ਇੱਥੇ ਚਾਰ ਪੰਜ ਜਣੇ ਖੜੇ ਹੋਏ ਸੀਗੇ, ਕਿਹੜੇ ਕਿਹੜੇ ਸੀਗੇ ਆਪਾਂ ਨੂੰ ਨਹੀਂ ਪਤਾ। ਇੱਕ ਮੁੰਡਾ ਨਾ ਅੰਦਰ ਵੜਿਆ, ਉਹਦੇ ਕੋਲ ਪੂੜੀ ਸੀਗੀ ਐਡੀ ਵੱਡੀ, ਪੂੜੀ ਅੰਦਰ ਉਹਨੇ ਸਿੱਟਤੀ ਤੇ ਮੁੰਡਾ ਬਾਹਰ ਆ ਕੇ ਖੜ ਗਿਆ ਜੀ।
ਸਾਨੂੰ ਉਹਨਾਂ ਨੇ ਫੋਨ ਕੀਤਾ ਕਿ ਇਹਨਾਂ ਦੇ ਘਰੇ ਚਿੱਟੇ ਵਾਲਾ ਵੜਿਆ ਵਿੱਚ। ਅਸੀਂ ਇਹ ਚਾਹੁੰਦੇ ਹਾਂ ਕੋਈ ਵੀ ਮੁਹੱਲੇ ਦੇ ਵਿੱਚ ਚਿੱਟਾ ਵੇਚ ਰਿਹਾ ਕੋਈ ਵੀ ਆ, ਆਪਣੇ ਆਪ ਨੂੰ ਸੁਧਰ ਜਵੇ। ਡਾਂਗ ਫਰਾਈ ਇਦਾਂ ਦੀ ਕਰਾਂਗੇ ਤੇ ਉਹ ਯਾਦ ਰੱਖਣਗੇ। ਸਰਕਾਰ ਤਾਂ ਬੜੇ ਦਾਅਵੇ ਕਰਦੀ ਆ ਜੀ, ਸਰਕਾਰ ਨੇ ਕੀਤਾ ਕੀ ਆ? ਨਹੀਂ, ਪੁਲਿਸ ਕਾਰਵਾਈ ਕਰਦੀ ਆਪਣੀ ਜਗ੍ਹਾ ਤੇ। ਕਾਰਨ ਦੱਸਾਂ ਕੀ ਹਾਲਾ ਵਿੱਚ ਚੰਦ ਬੰਦੇ ਕਈ ਹੁੰਦੇ ਆ, ਤੁਹਾਨੂੰ ਪਤਾ ਹੀ ਆ।
ਤੇ ਰਾਉਂਡ ਅਪ ਤੇ ਹੋਣ ਤੋਂ ਬਾਅਦ ਪੁਲਿਸ ਇਹਨਾਂ ਨੂੰ ਤੂੰ ਤੂੰ ਮੈਂ ਮੈਂ ਆਪਸ ਚ ਮਹੱਲੇ ਵਾਲੇ ਦੀ ਹੋ ਗਈ, ਜਿਸ 'ਚ ਮੇਰਾ ਕੋਈ ਕੰਸਰਨ ਨਹੀਂ। ਮੈਂ ਸਾਈਡ ਤੇ ਖੜਾ ਤੇ ਮੇਰੇ ਹੱਥੀ ਪੈ ਗਈਆਂ, ਕੁਝ ਲੇਡੀਜ਼ ਪੈ ਗਈਆਂ, ਮੈਂ ਨਹੀਂ ਜਾਣਦਾ ਉਹਨਾਂ ਨੂੰ।
ਮੈਂ ਕਿਹਾ ਸਰ ਜੀ, ਮੇਰਾ ਭਰਾ ਇੱਦਾਂ ਦਾ ਕੁਛ ਨਹੀਂ ਕਰਦਾ, ਥੋੜਾ ਬਹੁਤਾ ਨਸ਼ਾ ਕਰਦਾ ਸੀ। ਸੈਂਟਰ ਉਹਨੂੰ ਕਿੰਨੇ ਵਾਰੀ ਚੁਕਾਇਆ ਹੋਇਆ ਸੀ, ਠੀਕ ਆ। ਬੰਦਿਆਂ ਨੇ ਬੰਦਿਆਂ ਨੇ ਪੰਜ ਛੇ ਜਣਿਆਂ ਨੇ ਮੇਰੇ ਬਾਲ ਫੜ ਲਏ ਤੇ ਲੇਡੀਜ਼ ਵਾਲਿਆਂ ਨੇ ਵੀ ਮੇਰੇ ਮੇਰੇ ਬਾਲ ਫੜ ਲਏ, ਬਈ ਇਹ ਗੱਲ ਤੋਂ ਤੂੰ ਆਪਣੇ ਭਰਾ ਦਾ ਸਾਥ ਦੇਣੀ। ਮੈਂ ਵਕੀਲ ਜਾਂ ਰਾਜਾ ਵਕੀਲ ਹੈ, ਬਾਕੀ ਆ ਟੋਨੀ ਹੈ, ਉਹ ਗਲੀ 'ਚ ਰਹਿੰਦੇ ਆ ਤੇ ਪੰਜ ਛੇ ਜਣੇ, ਉਹਨਾਂ ਦਾ ਸਾਨੂੰ ਪਤਾ ਨਹੀਂ ਹੈਗਾ। ਜੋ ਕਹੋਗੇ ਕਰਾਂਗੇ। ਚਿੱਟਾ ਤਾਂ ਇਹਨਾਂ ਦੇ ਘਰ ਘਰ ਪਿਆ ਹੁੰਦਾ ਤੇ ਮੇਰਾ ਭਰਾ ਜ਼ਰੂਰ ਪੀਂਦਾ। ਹਾਂਜੀ, ਜ਼ਰੂਰ ਮੇਰਾ ਭਰਾ ਪੀਂਦਾ। ਪੰਜ ਛੇ ਜਣਿਆਂ ਨੇ ਮੈਨੂੰ ਹੱਥ ਪਾਇਆ, ਮੇਰੇ ਸਿਰ ਨੂੰ, ਲੇਡੀਜ਼ ਨੂੰ ਹੱਥ ਪਾਇਆ। ਉੱਤੋਂ ਇੰਚਾਰਜ ਆਇਆ, ਇੰਚਾਰਜ ਸਾਹਿਬ ਵੀ ਇਹਨਾਂ ਦੀ ਪੱਖ ਜੀ ਲੈਣ ਲੱਗ
ਦੀਪਕ ਕੁਮਾਰ ਹੈ ਜੀ ਮੇਰਾ ਨਾਮ। ਮੈਂ ਜਵਾਹਰ ਨਗਰ ਕੈਂਪ ਦੇ ਵਿੱਚ ਰਹਿੰਦਾ ਜੀ। ਮੈਂ ਸਵੇਰੇ ਛੇ ਵਜੇ ਕੰਮ ਤੇ ਗਿਆ ਹੋਇਆ ਜੀ, ਮੈਂ ਸ਼ਾਮੀ ਛੇ ਵਜੇ ਵਾਪਸ ਆ ਰਿਹਾ, ਠੀਕ ਹੈ ਨਾ। ਮੈਂ ਘੰਟੇ ਤੱਕ ਕਰਨਾ ਰੋਟੀ ਰੋਟੀ ਪਾਣੀ ਖਾਣ ਲਈ, ਮਤਲਬ ਮੈਂ ਬਾਰਾਂ ਸਾਢੇ ਬਾਰਾਂ ਵਜੇ, ਠੀਕ ਹੈ ਨਾ। ਤੇ ਮੈਂ ਸ਼ਾਮੀ ਆ ਕੇ ਨਹਾਉਣ ਲੱਗਿਆ, ਬਾਥਰੂਮ 'ਚ ਵੜਿਆ ਹੀ ਆ ਕਿ ਇੱਥੇ ਚਾਰ ਪੰਜ ਜਣੇ ਖੜੇ ਹੋਏ ਸੀਗੇ, ਕਿਹੜੇ ਕਿਹੜੇ ਸੀਗੇ ਆਪਾਂ ਨੂੰ ਨਹੀਂ ਪਤਾ। ਇੱਕ ਮੁੰਡਾ ਨਾ ਅੰਦਰ ਵੜਿਆ, ਉਹਦੇ ਕੋਲ ਪੂੜੀ ਸੀਗੀ ਐਡੀ ਵੱਡੀ, ਚਿੱਟੇ ਦੀ ਸੀਗੀ ਜੀ, ਹੋਰ ਕਾਹਦੀ ਹੈ, ਸਾਰਿਆਂ ਨੂੰ ਪਤਾ ਹੀ।
ਪੂੜੀ ਕਾਦੀ ਸੀ ਉਹ?
ਹਾਂ, ਨਸ਼ੇ ਦੀ ਪੂੜੀ ਸੀਗੀ। ਉਹ ਆਲੇ ਕਮਰੇ 'ਚ ਵੜਨ ਲੱਗਿਆ, ਇੱਧਰ ਮੇਰੀ ਵਾਈਫ ਸੀਗੀ, ਉਹਨਾਂ ਨੇ ਬਾਹਰ ਕੱਢਤਾ ਤੇ ਦੂਸਰੇ ਕਮਰੇ 'ਚ ਵੜਨ ਲੱਗਿਆ ਉਹਨੇ। ਜਦੋਂ ਉਧਰੋਂ ਪੁਲਿਸ ਆਈ ਨਾ, ਬਾਕੀ ਸਾਰੇ ਭੱਜ ਲਏ ਜੀ, ਠੀਕ ਹੈ ਨਾ। ਉਹਨੇ ਪੂੜੀ ਮੁੰਡੇ ਨੇ ਅੰਦਰ ਸਿੱਟੀ, ਪੂੜੀ ਅੰਦਰ ਉਹਨੇ ਸਿੱਟਤੀ ਤੇ ਮੁੰਡਾ ਬਾਹਰ ਆ ਕੇ ਖੜ ਗਿਆ ਜੀ। ਪੁਲਿਸ ਵਾਲੇ ਨੇ ਜਦੋਂ ਫੜਿਆ ਉਹਨੂੰ ਤੇ ਪੁਲਿਸ ਉਹ ਦੱਸ ਰਿਹਾ ਵਾ ਕਿ ਮੇਰੀ ਪੂੜੀ ਨਹੀਂ ਹੈਗੀ ਜੀ ਆਹ। ਹੁਣ ਮੇਰੀ ਵਾਈਫ ਸੀਗੀ, ਮੈਂ ਬਾਥਰੂਮ 'ਚ ਜਾਨੂੰ ਆਪਣੇ ਕੱਪੜੇ ਚੇਂਜ ਕਰਕੇ ਬਾਹਰ ਹੀ ਆ ਰਿਹਾ ਸੀਗਾ, ਹਲੇ ਮੈਂ ਨਹਾਤਾ ਵੀ ਨਹੀਂ, ਇਕੱਲਾ ਕੱਪੜੇ ਹੀ ਲਾਏ ਸੀਗੇ ਜੀ।
ਮੁੰਡਾ ਕੌਣ ਸੀਗਾ, ਮਹੱਲੇ ਦਾ ਹੀ ਹੈ?
ਪਤਾ ਹੀ ਨਹੀਂ ਜੀ, ਆਪਾਂ ਦੇਖੇ ਨਹੀਂ ਕਦੇ। ਇੰਨੇ ਮੁੰਡੇ ਬਾਹਰਲੇ ਆ ਰਹੇ ਜੀ, ਪਤਾ ਨਹੀਂ ਕਿੱਥੋਂ ਆ ਰਹੇ, ਕਿੱਥੋਂ ਨਹੀਂ ਆ ਰਹੇ, ਆਪਾਂ ਨੂੰ ਨਹੀਂ ਪਤਾ।
ਨਸ਼ੇ ਦਾ ਕਾਰੋਬਾਰ ਕਰਦੇ ਇੱਥੇ ਆ ਕੇ?
ਇੱਥੇ ਪਤਾ ਨਹੀਂ ਕਿਹੜਾ ਕਿਹੜਾ ਘਰ ਵੇਚ ਰਿਹਾ ਜੀ।
ਅੱਛਾ, ਚਿੱਟਾ ਵਿਕਦਾ ਇੱਥੇ?
ਚਿੱਟਾ ਵਿਕਦਾ ਸ਼ਰੇਆਮ।
ਤੇ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ?
ਪਤਾ ਨਹੀਂ ਹੁਣ ਰੱਬ ਜਾਣਦਾ ਜੀ, ਰੱਬ ਜਾਣਦਾ, ਆਪਾਂ ਨੂੰ ਨਹੀਂ ਪਤਾ।
ਪ੍ਰਸ਼ਾਸਨ ਤੋਂ ਕੀ ਮੰਗ ਹੈ ਹੁਣ?
ਬਸ ਆਹੀ ਆ ਕਿ ਸਾਡੇ ਸਾਰੇ ਮਿਹਨਤ ਸਾਰੇ ਮਿਹਨਤ ਵਾਲੇ ਘਰ ਆ ਜੀ ਇੱਥੇ। ਸਵੇਰੇ ਜਾਂਦੇ ਆ ਸਾਰੇ ਮੁਲਾਜ਼ਮ ਆ ਜੀ, ਠੀਕ ਹੈ ਜੀ। ਸਵੇਰੇ ਜਾਂਦੇ ਕੰਮ ਤੇ, ਆਪਣੇ ਦੋ ਘੰਟੇ ਲਈ ਘੰਟੇ ਲਈ ਘਰੇ ਜਾਂਦੇ ਆ। ਉਹ ਰੋਟੀ ਪਾਣੀ ਖਾ ਕੇ ਆਪਣਾ ਸਵੇਰੇ ਉਹਨਾਂ ਨੇ ਫਿਰ ਪੰਜ ਵਜੇ ਉੱਠ ਕੇ ਨਾ, ਸਾਢੇ ਚਾਰ ਪੰਜ ਵਜੇ ਉੱਠ ਕੇ ਸਵੇਰੇ ਫਿਰ ਕੰਮ ਤੇ ਜਾਣਾ ਹੁੰਦਾ।
ਕੁੱਟਮਾਰ ਗੁੰਡਾਗਰਦੀ ਵੀ ਹੋਈ ਇੱਥੇ?
ਕੁਛ ਵੀ ਨਹੀਂ ਹੋਇਆ ਜੀ,
ਕੁੱਟਮਾਰ ਵੀ ਕੀਤੀ ਕਿਸੇ ਨੇ?
ਇੰਨਾ ਨਹੀਂ ਪਤਾ ਜੀ ਆਪਾਂ ਨੂੰ।
ਸਾਨੂੰ ਚਿੱਟੇ ਵਾਲੇ ਪਿੱਛੇ ਉਹ ਨੱਠੇ ਆਏ ਨੇ। ਉਸ ਤੋਂ ਬਾਅਦ ਐਸਐਚਓ ਮੌਕੇ ਤੇ ਖੜਾ ਔਰ ਚੌਕੀ ਇੰਚਾਰਜ ਖੜਾ, ਮੂੰਹ ਮੋਹਤਬਾਰ ਬੰਦੇ ਸਾਰੇ ਖੜੇ ਨੇ। ਸਾਨੂੰ ਉਹਨਾਂ ਨੇ ਫੋਨ ਕੀਤਾ ਕਿ ਇਹਨਾਂ ਦੇ ਘਰੇ ਚਿੱਟੇ ਵਾਲਾ ਵੜਿਆ ਵਿੱਚ ਅੰਦਰ। ਉਸ ਤੋਂ ਬਾਅਦ ਉਹਨਾਂ ਨੇ ਪੂੜੀ ਸਿੱਟੀ ਆ, ਮੁੰਡਾ ਫੜਿਆ ਗਿਆ, ਪੁਲਿਸ ਲੈ ਗਈ। ਉਸ ਤੋਂ ਬਾਅਦ ਦੱਸਾਂ ਕਈ ਕੁਛ ਜਨਾਨੀਆਂ ਦੱਸਾਂ ਆ ਕੇ ਸਾਡੇ ਤੇ ਉਹ ਧਾਵਾਬਾਜ਼ੀ ਕੀਤੀ ਉਹਨਾਂ ਨੇ ਤੇ ਚਿੱਟਾ ਦੱਸਾਂ ਚਿੱਟਾ ਪੀਤਾ ਵੀ ਉਹਨਾਂ ਨੇ ਪੀਤਾ ਹੋਇਆ ਤੇ ਉਹਨੇ ਖਿਲਾਰਿਆ ਸਾਡੇ ਤੇ। ਅਸੀਂ ਇਹ ਚਾਹੁੰਦੇ ਹਾਂ ਕੋਈ ਵੀ ਮੁਹੱਲੇ ਦੇ ਵਿੱਚ ਚਿੱਟਾ ਵੇਚ ਰਿਹਾ ਕੋਈ ਵੀ ਆ, ਆਪਣੇ ਆਪ ਨੂੰ ਸੁਧਰ ਜਵੇ ਉਹ ਵਧੀਆ, ਨਹੀਂ ਤਾਂ ਅਸੀਂ ਦੱਸਾਂ ਡਾਂਗ ਫਰਾਈ ਇਦਾਂ ਦੀ ਕਰਾਂਗੇ ਤੇ ਉਹ ਯਾਦ ਰੱਖਣਗੇ। ਅਸੀਂ ਇਹ ਕਹਿੰਦੇ ਆ।
ਆਪਾਂ ਗੱਲ ਕਰੀਏ ਆਏ ਦਿਨ ਚਿੱਟੇ ਦੇ ਨਾਲ ਨੌਜਵਾਨਾਂ ਦੀ ਮੌਤਾਂ ਵੀ ਹੋ ਰਹੀਆਂ।
ਬਿਲਕੁਲ ਚਿੱਟੇ ਦੀਆਂ ਮੌਤਾਂ, ਚਿੱਟੇ ਜਵਾਨ ਜਵਾਨ ਮੌਤਾਂ ਹੋ ਰਹੀ ਹੈ ਚਿੱਟੇ ਦੀ ਆ। ਅਸੀਂ ਕਹਿੰਦੇ ਸੁਧਾਰ ਹੋਣਾ ਚਾਹੀਦਾ, ਚਿੱਟਾ ਬੰਦ ਹੋਣਾ ਚਾਹੀਦਾ। ਠੀਕ ਆ, ਸਰਕਾਰ ਦੇ ਸਰਕਾਰ ਤਾਂ ਬੜੇ ਦਾਅਵੇ ਕਰਦੀ ਆ ਜੀ, ਸਰਕਾਰ ਨੇ ਕੀਤਾ ਕੀ ਆ?
ਸਰਕਾਰ ਦਾ ਦਾਅਵੇ ਕਰਦੀ ਚਿੱਟਾ ਖਤਮ ਕਰਤਾ।
ਫੜ ਕੇ ਫੜ ਕੇ ਅੰਦਰ ਭੇਜ ਦਿੰਦੀ, ਉਸ ਤੋਂ ਬਾਅਦ ਫੇਰ ਆ ਜਾਂਦੇ ਆ। ਠੀਕ ਆ, ਉਸ ਤੋਂ ਬਾਅਦ ਉਸ ਤੋਂ ਜ਼ਿਆਦਾ ਗੁੰਡਾਗਰਦੀ ਕਰਦੇ ਨੇ।
ਤੇ ਗੱਲ ਕਰੀਏ ਫਿਰ ਸੀਪੀ ਸਾਹਿਬ ਨੂੰ ਵੀ ਮਿਲੋਗੇ, ਤੁਸੀਂ ਸੀਨੀਅਰ ਅਧਿਕਾਰੀਆਂ ਨੂੰ ਮਿਲੋਗੇ?
ਉਹ ਨਾ ਇਹ ਹਟਣਗੇ, ਉਸ ਤੋਂ ਬਾਅਦ ਸੀਪੀ ਸਾਹਿਬ ਨੂੰ ਮਿਲਾਂਗੇ, ਸੀਪੀ ਦਾ ਸਾਹਿਬ ਨਹੀਂ ਸੁਣਾਂਗੇ ਸੁਣਨਗੇ, ਉਸ ਤੋਂ ਬਾਅਦ ਅਸੀਂ ਡੀਜੀਪੀ ਕੋ ਸਾਹਿਬ ਕੋਲ ਜਾਵਾਂਗੇ, ਨਹੀਂ ਉਹ ਸੁਣਨਗੇ ਤੇ ਨਾਅਰੇਬਾਜ਼ੀ ਲਾਵਾਂਗੇ, ਰੋ ਰੋਡ ਜਾਮ ਕਰਾਂਗੇ ਅਸੀਂ।
ਗੱਲ ਕਰੀਏ ਬੀਬੀਆਂ ਦੇ ਨਾਲ ਵੀ ਗੱਲਬਾਤ ਹੋਈ, ਉਹਨਾਂ ਦਾ ਕਹਿਣਾ ਹੈ ਕਿ ਕਾਫੀ ਲੰਬੇ ਸਮੇਂ ਤੋਂ ਇੱਥੇ ਚਿੱਟਾ ਵਿਕਦਾ ਹੈ ਪਰ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ, ਕਾਰਨ ਕੀ ਸਮਝਦੇ ਹੋ?
ਨਹੀਂ, ਪੁਲਿਸ ਕਾਰਵਾਈ ਕਰਦੀ ਆਪਣੀ ਜਗ੍ਹਾ ਤੇ। ਕਾਰਨ ਦੱਸਾਂ ਕੀ ਹਾਲਾ, ਵਿੱਚ ਚੰਦ ਬੰਦੇ ਕਈ ਹੁੰਦੇ ਆ, ਤੁਹਾਨੂੰ ਪਤਾ ਹੀ ਆ, ਠੀਕ ਨਹੀਂ? ਚਿੱਟਾ ਬਹੁਤ ਜ਼ਿਆਦਾ ਵਿਕ ਰਿਹਾ। ਅਸੀਂ ਇੱਕੋ ਹੀ ਇਹ ਗੱਲ ਨੂੰ ਕਹਿੰਦੇ ਆ, ਇਹ ਸਾਡੇ ਮੁਹੱਲੇ ਦੇ ਵਿੱਚੋਂ ਚਿੱਟੇ ਦਾ ਨਿਸ਼ਾਨ ਖਤਮ ਅਪੀਲ ਕਰਦੇ ਆ ਸਰਕਾਰ ਅੱਗੇ ਔਰ ਮੁਲਾਜ਼ਮਾਂ ਅੱਗੇ, ਤੇ ਸਾਡੇ ਮੁਹੱਲੇ ਦੇ ਵਿੱਚੋਂ ਚਿੱਟਾ ਖਤਮ ਕੀਤਾ ਜਾਵੇ। ਠੀਕ ਹੈ ਜੀ। ਦੂਸਰਾ ਨੰਬਰ ਇਹ ਆ, ਸਾਡੇ ਸੀਨੀਅਰ ਵਕੀਲ ਸਾਹਿਬ ਸਾਡੇ ਮੁਹੱਲੇ ਦੇ ਵਿੱਚ ਰਹਿੰਦੇ ਨੇ, ਉਹਨਾਂ ਦੇ ਨਾਲ ਕਿਹੜੇ ਬਾਰਾਂ ਸਾਲ ਹੋ ਗਏ ਕੰਮ ਕਰਦੇ ਮੁੰਡੇ ਨੂੰ, ਉਹ ਛੱਡਣ ਆਏ ਵਕੀਲ ਸਾਹਿਬ ਨੂੰ, ਉਹਨਾਂ ਦੇ ਜਨਾਨੀਆਂ ਦੱਸਾਂ ਗਲ ਪੈ ਗਈ ਆ, ਕਿਹੜੀ ਆ ਮੁਹੱਲੇ ਤੋਂ ਬਾਹਰ ਆ ਥੋੜ੍ਹੀ ਜਿਹੀ ਆ, ਉਹਦੇ ਚੰਡ ਮਾਰੀ। ਠੀਕ ਹੈ, ਚੰਡ ਮਾਰੀ। ਆ ਮੁੰਡਾ ਜੀ, ਇਹਨਾਂ ਨਾਲ ਗੱਲ ਕਰੋ।
ਕੀ ਨਾਮ ਹੈ ਤੁਹਾਡਾ, ਕੀ ਗੱਲਬਾਤ ਹੋਈ?
ਐਡਵੋਕੇਟ ਅਮਿਤ ਲੂਥਰਾ, ਮੈਂ ਰਜੇਸ਼ ਜੀ ਨਾਲ ਇੰਟਰਨਸ਼ਿਪ ਦੇ ਵਿੱਚ ਹੈਗਾ ਬਾਰਾਂ ਸਾਲ ਦੇ ਵਿੱਚੋਂ, ਤੇ ਮੈਂ ਇਹਨਾਂ ਨੂੰ ਘਰੇ ਸ਼ਾਮ ਛੱਡਣ ਆਇਆ ਤੇ ਦੇਖਿਆ ਕਿ ਇੱਥੇ ਭੀੜ ਜਮ੍ਹਾਂ ਹੋਈ ਪਈ ਸੀ ਇਹਨਾਂ ਦੇ ਘਰ ਦੇ ਬਾਹਰ। ਪੁਲਿਸ ਰਾਊਂਡ ਅਪ ਤੇ ਸੀਗੀ ਤੇ ਰਾਊਂਡ ਅਪ ਤੇ ਹੋਣ ਤੋਂ ਬਾਅਦ ਪੁਲਿਸ ਇਹਨਾਂ ਨੂੰ ਤੂੰ ਤੂੰ ਮੈਂ ਮੈਂ ਆਪਸ ਚ ਮਹੱਲੇ ਵਾਲੇ ਦੀ ਹੋ ਗਈ, ਜਿਸ 'ਚ ਮੇਰਾ ਕੋਈ ਕੰਸਰਨ ਨਹੀਂ, ਮੈਂ ਸਾਈਡ ਤੇ ਖੜਾ ਤੇ ਮੇਰੇ ਹੱਥੀਂ ਪੈ ਗਈਆਂ, ਕੁਝ ਲੇਡੀਜ਼ ਪੈ ਗਈਆਂ, ਮੈਂ ਨਹੀਂ ਜਾਣਦਾ ਉਹਨਾਂ ਨੂੰ, ਤੇ ਲੇਡੀਜ਼ ਹੱਥੀਂ ਪੈ ਗਈਆਂ, ਪੁਲਿਸ ਦੇ ਸਾਹਮਣੇ ਹੀ ਪੈ ਗਈਆਂ। ਤੇ ਬਾਕੀ ਫਿਰ ਉਸ ਤੋਂ ਬਾਅਦ ਅਸੀਂ ਇੰਚਾਰਜ ਸਾਹਿਬ ਕੋਲ ਗਏ ਹਾਂ ਤੇ ਉਹਨਾਂ ਨੇ ਕਿਹਾ ਆਪਣੀ ਦਰਖਾਸਤ ਲਗਾਓ, ਜੋ ਬਣਦੀ ਕਾਰਵਾਈ ਕੀਤੀ ਜਾਏਗੀ। ਉਹ ਚੈਨ ਟੁੱਟ ਗਈ, ਹਾਂ, ਪਤਾ ਨਹੀਂ ਕਿੱਥੇ ਗਈ।
ਕੀ ਨਾਮ ਹੈ ਤੁਹਾਡਾ ਜੀ?
ਮੰਜੂ।
ਕਿਹੜੇ ਮਹੱਲੇ ਦੇ ਰਹਿੰਦੇ ਹੋ?
ਇੱਥੇ ਰਹਿੰਦੇ ਜੀ ਕੈਂਪ 'ਚ।
ਚਿੱਟੇ ਦਾ ਕਾਰੋਬਾਰ ਕਿੰਨਾ ਕੁ ਹੁੰਦਾ ਹੈ?
ਬਹੁਤ ਜ਼ਿਆਦਾ ਹੋ ਰਿਹਾ ਸਰ ਇੱਥੇ ਤਾਂ। ਬਸ ਤੁਸੀਂ ਇਹ ਚਿੱਟਾ ਬੰਦ ਕਰਾ ਦਿਓ, ਹੋਰ ਸਾਡੀ ਕੋਈ ਮੰਗ ਨਹੀਂ ਹੈਗੀ।
ਇਲਾਕੇ 'ਚ ਕਿੰਨੇ ਕੁ ਪਰਿਵਾਰ ਚਿੱਟਾ ਵੇਚਦੇ?
ਬਹੁਤ ਜ਼ਿਆਦਾ ਇੱਥੇ ਹੈਗੇ ਪੰਜ ਛੇ ਘਰ, ਵੇਚਦੇ ਆ ਜਿਹੜਾ।
ਤੇ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ?
ਕੋਈ ਵੀ ਨਹੀਂ ਸੁਣਾਈ ਕਰਦੀ।
ਤੇ ਗੱਲ ਕਰੀਏ ਕਿੰਨੀਆਂ ਕੁ ਮੌਤਾਂ ਹੋਈਆਂ ਇੱਕ ਪਾਸੇ?
ਇੱਥੇ ਬਥੇਰੇ ਮਰ ਗਏ ਆ ਲੋਕੀ, ਮਰੀ ਜਾਂਦੇ ਚਿੱਟਾ ਪੀ ਪੀ ਕੇ।
ਸਰਕਾਰ ਤਾਂ ਦਾਅਵੇ ਕਰਦੀ ਸੀ ਚਿੱਟਾ ਬੰਦ ਕਰਤਾ ਵਾ।
ਨਹੀਂ ਕੀਤਾ। ਦੁੱਗਣਾ ਵੀ ਸਾਡੇ ਮਹੱਲੇ 'ਚ ਜ਼ਿਆਦਾ ਵਾ, ਤੁਸੀਂ ਸਾਡੇ ਮਹੱਲੇ ਦਾ ਬੰਦ ਕਰਾਓ ਬਸ।
ਪੁਲਿਸ ਕੋਈ ਕਾਰਵਾਈ ਨਹੀਂ ਕਰਦੀ?
ਕੋਈ ਨਹੀਂ ਕਾਰਵਾਈ ਕਰਦੀ, ਕਾਰਨ ਪਤਾ ਨਹੀਂ ਹੁਣ ਕੀ ਹੈ।
ਮੰਗ ਕੀ ਹੈ ਪ੍ਰਸ਼ਾਸਨ ਤੋਂ?
ਬਸ ਮੰਗ ਇਹੀ ਹੈ, ਬੰਦ ਕਰ ਦਿਓ ਚਿੱਟਾ।
ਨਾਮ ਹੈ ਤੁਹਾਡਾ ਜੀ?
ਸ- ਮੇਰਾ ਨਾਮ ਸੋਨਾ ਜੀ।
ਕਿਹੜੇ ਮਹੱਲੇ 'ਚ ਰਹਿੰਦੇ ਹੋ?
ਜਵਾਹਰ ਨਗਰ ਕੈਂਪ।
ਕੀ ਗੱਲਬਾਤ ਹੋਈ ਹੈ?
ਗੱਲ ਕੁਛ ਵੀ ਨਹੀਂ ਆਈ, ਉਧਰੋਂ ਮੇਰਾ ਭਰਾ ਆਂਦਾ ਪਿਆ ਸੀ, ਠੀਕ ਹੈ, ਲੜਾਈ ਕਿਸੇ ਹੋਰ ਦੀ ਹੁੰਦੀ ਪਈ ਸੀ। ਇੰਚਾਰਜ ਆਇਆ, ਇੰਚਾਰਜ ਮੇਰੇ ਭਰਾ ਦੀ ਤਲਾਸ਼ੀ ਲੈਣ ਲੱਗ ਗਿਆ ਤੇ ਮੈਂ ਕਿਹਾ ਸਰ ਜੀ, ਮੈਂ ਕਿਹਾ ਸਰ ਜੀ ਮੇਰਾ ਭਰਾ ਇੱਦਾਂ ਦਾ ਕੁਛ ਨਹੀਂ ਕਰਦਾ, ਥੋੜ੍ਹਾ ਬਹੁਤਾ ਨਸ਼ਾ ਕਰਦਾ ਸੀ, ਸੈਂਟਰ ਉਹਨੂੰ ਕਿੰਨੇ ਵਾਰੀ ਚੁਕਾਇਆ ਹੋਇਆ ਸੀ, ਠੀਕ ਆ। ਇਹ ਗੱਲ ਹੋਈ ਤੇ ਮਹੱਲੇ ਵਾਲੇ ਕਹਿੰਦੇ ਕਹਿੰਦੇ ਦਰਵਾਜ਼ਾ ਖੜਕਾਉਂਦੇ। ਮੈਂ ਕਿਹਾ ਅਸੀਂ ਤਾਂ ਆਪ ਇਹਦੇ ਤੋਂ ਦੁਖੀ ਹਾਂ ਆਪਣੇ ਭਰਾ ਤੋਂ, ਠੀਕ ਆ। ਪੰਜ ਦਸ ਜਣੇ ਨਾ ਮਹੱਲੇ ਦੇ ਮੇਰੇ ਬਾਲ ਫੜ ਲਏ ਉਹਨਾਂ ਨੇ, ਬੰਦਿਆਂ ਨੇ ਬੰਦਿਆਂ ਨੇ ਪੰਜ ਛੇ ਜਣਿਆਂ ਨੇ ਮੇਰੇ ਬਾਲ ਫੜ ਲਏ ਤੇ ਲੇਡੀਜ਼ ਵਾਲਿਆਂ ਨੇ ਵੀ ਮੇਰੇ ਮੇਰੇ ਬਾਲ ਫੜ ਲਏ, ਬਈ ਇਹ ਗੱਲ ਤੋਂ ਤੂੰ ਆਪਣੇ ਭਰਾ ਦਾ ਸਾਥ ਦੇਣੀ। ਮੈਂ ਉੱਥੇ ਇੰਚਾਰਜ ਵੀ ਕੋਲ ਖੜਿਆ ਹੋਇਆ ਸੀ। ਮੇਨ ਗੱਲ ਇੰਚਾਰਜ ਮੈਨੂੰ ਉਲਟਾ ਬੋਲਿਆ। ਮੈਂ ਕਮਿਸ਼ਨ ਦੇ ਸਾਹਿਬ ਦੇ ਸਵੇਰੇ ਪੇਸ਼ ਹੋਵਾਂਗੀ, ਮੈਂ ਸਵੇਰੇ ਕਮਿਸ਼ਨ ਸਾਹਿਬ ਦੇ ਪੇਸ਼ ਹੋਣਾ। ਇੰਚਾਰਜ ਸਾਹਿਬ ਥੋੜਾ ਉਲਟਾ ਬੋਲਿਆ, ਉਹਨਾਂ ਕਰਕੇ ਸਾਰੀ ਲੜਾਈ ਬੱਧੀ ਹੈ। ਹਮਰਾ ਇਹ ਰਾਜਾ ਹੈ ਵਕੀਲ ਜਾਂ ਇਹ ਰਾਜਾ ਵਕੀਲ ਹੈ, ਬਾਕੀ ਇਹ ਟੋਨੀ ਹੈ, ਉਹ ਗਲੀ 'ਚ ਰਹਿੰਦੇ ਆ ਤੇ ਪੰਜ ਛੇ ਜਣੇ, ਉਹਨਾਂ ਦਾ ਸਾਨੂੰ ਪਤਾ ਨਹੀਂ ਹੈਗਾ। ਹਾਂਜੀ।
ਚਿੱਟੇ ਦਾ ਕਾਰੋਬਾਰ ਕਰਦੇ ਹੋ?
ਸਾਡਾ ਕੋਈ ਪ੍ਰੂਫ ਹੈਗਾ ਤਾਂ ਪ੍ਰੂਫ ਕਰਾ ਦਿਓ ਜੀ। ਜੋ ਕਵਾਂਗੇ ਅਸੀਂ ਉਹ ਕਰਾਂਗੇ। ਅਸੀਂ ਡਾਂਸ ਦਾ ਕੰਮ ਕਰਦੇ ਆ, ਜੋ ਕਹੋਗੇ ਕਰਾਂਗੇ। ਚਿੱਟਾ ਤਾਂ ਇਹਨਾਂ ਦੇ ਘਰ ਘਰ ਪਿਆ ਹੁੰਦਾ, ਜਦੋਂ ਜਲ- ਆ ਮੈਂ ਫੜਾ ਦੇਣੀ, ਜਦੋਂ ਮਰਜ਼ੀ ਫੜਾ ਦਾਂਗੀ।
ਫੜਿਓ ਮਾੜਾ। ਕਹਿੰਦੇ ਪਿਛਲੇ ਕਈ ਸਾਲਾਂ ਤੋਂ ਇਹ ਚਿੱਟੇ ਦਾ ਕੰਮ ਕਰ ਰਹੇ ਨੇ, ਕਈ ਮੌ- ਮੁੰਡਿਆਂ ਦੀ ਮੌਤਾਂ ਵੀ ਹੋਈਆਂ।
ਅੱਛਾ ਜੀ, ਸਾਡੇ ਘਰੇ ਹੋਈ ਤਲਾਸ਼ੀ, ਅਸੀਂ ਤਾਂ ਕਹਿੰਦੇ ਸ਼ਰੇਆਮ ਸਾਨੂੰ ਪ੍ਰੂਫ ਦਿਖਾਓ, ਪ੍ਰੂਫ ਕਰਾਓ, ਸਾਨੂੰ ਪ੍ਰੂਫ ਕਰਾਉਂਗੇ, ਜੋ ਕਹੋਗੇ ਤੁਸੀਂ ਅਸੀਂ ਕਰਾਂਗੇ। ਅਸੀਂ ਸਾਡਾ ਭਰਾ ਜ਼ਰੂਰ ਪੀਂਦਾ, ਸਾਡਾ ਜ਼ਰੂਰ ਭਰਾ ਪੀਂਦਾ ਸੀ ਚਿੱਟੇ ਪਨ।
ਇੱਕ ਮਿੰਟ ਬੀਬੀ, ਇੱਕ ਮਿੰਟ।
ਅਸੀਂ- ਤੂੰ ਚੁੱਪ ਕਰ। ਡਾਂਸ ਦਾ ਕੰਮ ਕਰਦੇ ਹਾਂ ਅਸੀਂ, ਠੀਕ ਹੈ। ਮੇਰੀ ਮੈਰਿਜ ਹੋ ਗਈ, ਉਸ ਤੋਂ ਬਾਅਦ ਅਸੀਂ ਕਰਦੇ ਨਹੀਂ, ਠੀਕ ਹੈ ਜੀ। ਤੇ ਮੇਰਾ ਭਰਾ ਜ਼ਰੂਰ ਪੀਂਦਾ, ਹਾਂਜੀ ਜ਼ਰੂਰ ਮੇਰਾ ਭਰਾ ਪੀਂਦਾ। ਅਸੀਂ ਜ਼ਰੂਰ ਆਪਣੇ ਭਰਾ ਤੋਂ ਵੀ
ਹਾਂਜੀ ਜੀ, ਬੋਲੋ।
ਅਸੀਂ ਆਪਣੇ ਭਰਾ ਤੋਂ ਵੀ ਦੁਖੀ ਸੀ। ਆਪਾਂ ਅਸੀਂ ਆਪਣੇ ਭਰਾ ਤੋਂ ਦਸ ਵਾਰੀ ਚੁਕਾਇਆ ਸੈਂਟਰ, ਠੀਕ ਹੈ ਨਾ। ਸਾਡਾ ਭਰਾ ਜ਼ਰੂਰ ਪੀਂਦਾ। ਇਹ ਮਹੱਲਿਆਂ ਨੇ ਪੰਜ ਛੇ ਜਣਿਆਂ ਨੇ ਮੈਨੂੰ ਹੱਥ ਪਾਇਆ, ਮੇਰੇ ਸਿਰ ਨੂੰ, ਲੇਡੀਜ਼ ਨੂੰ ਹੱਥ ਪਾਇਆ। ਉੱਤੋਂ ਇੰਚਾਰਜ ਆਇਆ, ਇੰਚਾਰਜ ਸਾਹਿਬ ਵੀ ਇਹਨਾਂ ਦੀ ਪੱਖ ਜੀ ਲੈਣ ਲੱਗ ਗਏ। ਪਤਾ ਨਹੀਂ ਇੰਚਾਰਜ ਸਾਹਿਬ ਨੂੰ।
ਤੁਸੀਂ ਚਪੇੜ ਵੀ ਮਾਰੀ ਸੀ ਐਡਵੋਕੇਟ ਤੇ?
ਕਿਸੇ ਦੇ ਨਹੀਂ ਮਾਰੀ ਜੀ, ਪ੍ਰੂਫ ਦਿਖਾ ਦਿਓ, ਪ੍ਰੂਫ ਦਿਖਾਓ। ਹਾਂਜੀ।